ਉਹਦੇ ਨਾਲ ਬਹੁਤ, ਮੈਂ ਬਹੁਤ ਬਹੁਤ ਹੌਲੀ ਚਲਾਉਣਾ ਗੱਡੀ, ਉਹ ਮੇਰਾ ਬਿਲਕੁਲ ਉਲਟ ਸੀ, ਉਹ ਬਹੁਤ ਤੇਜ਼ ਚਲਾਉਂਦਾ ਸੀ। ਮੈਂ
ਪਰ ਤੁਸੀਂ ਬਹੁਤ ਸੇਫ ਵੀ ਮਹਿਸੂਸ ਕਰਦੇ ਸੀ, ਤੁਸੀਂ ਕਿਹਾ ਵੀ ਜਦੋਂ ਦੀਪ ਹੁੰਦਾ, ਮੈਂ ਪੁੱਛਿਆ, ਮੈਂ ਕਿਹਾ ਤੁਹਾਨੂੰ ਡਰ ਨਹੀਂ ਲੱਗਦਾ?
ਮੈਂ ਹਾਂ ਸੇਫ ਮੈਂ ਉਹਨੂੰ ਕਰਦਾ ਕਿਉਂਕਿ ਮੈਨੂੰ ਉਹਦੀ ਤਾਕਤ ਤੇ ਵਿਸ਼ਵਾਸ ਸੀ, ਉਹਦੀਆਂ ਬਾਹਾਂ ਤੇ ਵਿਸ਼ਵਾਸ ਸੀ ਕਿ ਬਾਹਾਂ ਤੋਂ ਕਾਰ ਇੱਧਰ ਉੱਧਰ ਨਹੀਂ ਜਾ ਸਕਦੀ। ਹੁਣ ਦੇਖੋ ਫਰਕ ਤਾਂ ਇੰਨਾ, ਮੈਂ ਤਾਂ ਕੋਈ ਰੈੱਡ ਲਾਈਟ ਆ ਜੂਗੀ ਰੋਕ ਲੂੰਗਾ, ਉਹ ਨਹੀਂ ਸੀ ਰੋਕਦਾ। ਉਹਨੇ ਕਦੇ ਪੁੱਠੇ ਸਿੱਧੇ ਦੀ ਉੱਤੋਂ ਦੀ ਪਾ ਕੇ ਦੂਜੇ ਪਾਸੇ ਕੱਢ ਲੈਣੀ, ਮਤਲਬ ਵਿਚਾਲੇ ਉਹ ਹੁੰਦਾ ਫੁੱਟਪਾਥ ਨੂੰ ਤਾਂ ਆਮ ਹੀ ਪਾਰ ਕਰ ਜਾਂਦਾ ਸੀ ਉੱਥੇ ਵੀ, ਬੰਬੇ ਵੀ, ਤੇ ਉਹ ਤੋਂ ਖੜਿਆ ਨਹੀਂ ਸੀ ਜਾਂਦਾ, ਉਡੀਕ ਨਹੀਂ ਸੀ ਸਕਦਾ ਹਨਾ, ਉਹਨੂੰ ਐਦਾਂ ਹੁੰਦਾ ਸੀ
ਤੇਜ਼ੀ ਬਹੁਤ ਸੀ ਸੁਭਾਅ 'ਚ।
ਸੁਭਾਅ ਦੇ ਵਿੱਚ।
ਸੁਭਾਅ 'ਚ। ਉਹਨੂੰ ਐਂ ਲੱਗਦਾ ਕਿ ਜਲਦੀ ਜਿੱਥੇ ਜਾਣਾ ਉੱਥੇ ਪਹੁੰਚੀਏ ਯਾਰ, ਟ੍ਰੈਫਿਕ 'ਚ ਮਤਲਬ ਕਿਵੇਂ ਖੜ ਸਕਦੇ ਆ। ਉਹ ਹਰ ਵੇਲੇ ਜੇ ਨਾਲ ਕੋਈ ਜਿੱਦਾਂ ਕੋਈ ਚਲਾਉਂਦਾ ਹੁੰਦਾ, ਜੇ ਉਹ ਬੈਠਾ ਹੁੰਦਾ ਤਾਂ ਉਹਦੀ ਜਾਨ ਲੈਣੀ ਕਰ ਲੈਂਦਾ ਵੀ ਇੱਧਰ ਦੀ ਕੱਢਦੇ ਯਾਰ, ਐਂ ਕਰਦੇ ਯਾਰ, ਉਹ ਕਰਦੇ ਯਾਰ।